ਤਰਫ ਨਾਲ ਆ ਗਿਆ ਮੈਂ ਬਹੁਤ ਸੁਣੀ ਦੇਤਾ ਲੱਗੂ ਸੁਣਾ ਬੰਦੇ ਵਰਦਾਨ ਇੱਕ ਕਰਨ ਰਾਇਆ ਕਿ ਅੰਮ੍ਰਿਤਸਰ ਵਿੱਚ ਹਰਮੰਦਰ ਸਾਹਿਬ ਦੇ ਨਾਲ ਹੀ ਗੱਲ ਵਾਇਰਲ ਲੱਗਦਾ ਹੈ ਨਾ ਪਲਾਦ ਵਾਲਾ ਉੱਥੇ ਬਾਬਾ ਸਾਹਿਬ ਦਾ ਦਰਬੀਮਰੋ ਉਮੀਦਵਾਰ ਜੀ ਭਾਰਦੇ ਸਰਦਾਰਾਂ ਦੇ ਨਮਾਤਾ ਜਿੱਦੀ ਪ੍ਰਤਿਮਾ ਲੱਗੀ ਦੀ ਹੈ ਉੱਥੇ ਕੋਈ ਸ਼ਰਾਰਤੀ ਬੰਦਾ ਹੈ ਜਿਹੜਾ ਇੱਕ ਐਡੀ ਵੱਡੀ ਪੌੜੀ ਲਾ ਕੇ ਚੜ ਗਿਆ ਉੱਪਰ ਉਸ ਨੂੰ ਥੰਮੇਦ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸੰਵਿਧਾਨ ਨੂੰ ਵੀ ਹਿਜਰਾਇਆ ਗਿਆ ਜਿੱਥੇ ਬਣਿਆ ਵਾ ਅੰਮ੍ਰਿਤਸਰ ਦੇ ਬੰਦੇ ਸੀ ਅੱਜ ਬਟਾਲੇ ਦੇ ਦੋਜ ਮਤ ਕੀਤਾ ਜਾ ਰਿਹਾ ਵਾ ਪੂਰੇ ਬੰਦਾ ਫੜਿਆ ਗਿਆ ਵਾ ਪਰ ਉਹਨੂੰ ਫੜੇ ਜਾਣ ਦੇ ਇਹ ਸਾਡਾ ਮੰਗ ਇਹ ਹੈਗੀ ਆ ਕਿ ਜੋਗੀ ਹੋਰ ਕੁਛੋਕੜ ਕੀ ਆ ਉਹਨੂੰ ਭੋਜਨ ਵਾਲਾ ਬੰਦਾ ਕੌਣ ਆ ਇਸ਼ਾਰਾ ਕਰਾਉਣਾ ਕਰਾਉਣ ਦਾ ਬੰਦਾ ਕੌਣ ਆ ਕਿਉਂਕਿ ਇੱਕ ਬੰਦਾ ਇਹਦਾ ਮੁੱਗੇ ਦਿੰਦਾ ਉਹ ਮੁੱਗੇ ਤੋਂ ਆਵੇ ਅੰਮ੍ਰਿਤਸਰ ਦੇ ਵਿੱਚ ਆ ਕੇ ਚਾਰਜ ਕਰਨ ਲਿਆ ਵਾ ਯਾਦ ਹੈ ਉਦੋਂ ਦੇ ਬਿਸਨੀਕ ਹੋਵੇ ਫੇਰ ਵਾ ਕਹੇ ਦੀ ਵਿਦੇ ਦੁਬਈ ਦੇ ਨਾਲ ਇਹ ਦੁਬਈ ਮੋ ਗਿਆ ਮੋ ਗਿਆ ਉੱਥੇ ਆ ਰਿਹਾ ਅੰਮ੍ਰਿਤਸਰ ਇਹਦੇ ਪਿੱਛੇ ਕੋਈ ਨਾ ਕੋਈ ਸਿਆਸਤੀ ਆ ਜਿਨੇ ਕੰਮ ਕਰਾਇਆ ਹੈ ਆਪਾਂ ਉਹਨੂੰ ਵਿਖਣਨ ਦੇ ਬੰਦੇ ਹੈ ਕਿ ਇਹਨੇ ਆਪਣੇ ਸਾਹਮਣੇ ਆਉਣ ਪ੍ਰਸ਼ਾਸਨ ਨੇ ਇਹੋ ਬੇਨਤੀ ਆ ਕਿ ਬੰਦਿਆਂ ਨੂੰ ਕਿ ਲੋ ਜੇ ਅਗਰ ਉਹ ਬੰਦੇ ਨਹੀਂ ਆਉਂਦੇ ਤਾਂ ਪੂਰੇ ਪੰਜਾਬ ਨੂੰ ਬੰਦ ਕੀਤਾ ਜਾਏਗਾ ਨਾ ਵੀ ਕੀ ਕਰਨਾ ਫਾਈ ਕਰਮਚਾਰੀ ਯੂਨੀਅਨ ਫਾਈਸ ਪ੍ਰਧਾਨ ਪੰਜਾਬ ਜਿੱਤੇ ਦਿਨੀ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਆਈ ਆ ਭਾਰਤ ਰਤਨ ਸੰਵਿਧਾਨ ਨਿਰਮਤਾ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਿਹੜੀ ਸਟੈਚੂ ਉੱਥੇ ਲੱਗੀ ਗਈ ਸੀ ਕਿਸੇ ਇੱਕ ਵਿਅਕਤੀ ਨੇ ਉਸ ਸਟੈਚੂ ਬਣਾ ਲ ਬੇਅਦਬੀ ਕੀਤੀ ਉਸ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਔਰ ਸੰਵਿਧਾਨ ਨੂੰ ਅਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਇਸ ਘਟਨਾ ਦੇ ਨਾਲ ਪੂਰੇ ਹਿੰਦੂਤਾਂ ਦੇ ਵਿੱਚ ਜਿਹੜੀਆਂ ਸਾਡੀਆਂ ਸੰਸਥਾਵਾਂ ਸਾਡੇ ਵਾਲਮੀਕ ਭਾਈਚਾਰੇ ਔਰ ਜਿੰਨੀਆਂ ਵੀ ਸਾਡੀਆਂ ਵਰਲਡ ਦੇ ਵਿੱਚ ਸਾਥੀ ਰਹਿੰਦੇ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਲੱਗੀ ਹੈ ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਜੇ ਕਿਸੇ ਨੇ ਵੀ ਇਸ ਘਟਨਾ ਨੂੰ ਕੀਤਾ ਹੋਆ ਉਹਦੇ ਤੇ ਪੰਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇੱਕ ਕਮੇਟੀ ਬਣਾ ਕੇ ਇਸ ਚੀਜ਼ ਦੀ ਜਾਂਚ ਕਰਵਾਈ ਜਾਵੇ ਕਿ ਇਸ ਘਟਨਾ ਨੂੰ ਅੰਜਾਮ ਦੇਣ ਦੇ ਪਿੱਛੇ ਕੀ ਉਹਨਾਂ ਦਾ ਇੱਕ ਮਲੋ ਪਰਪਸੀ ਇਕ ਕਲਾ ਬੰਦਾ ਕੋਈ ਵੀ ਅਡੀ ਤਕੜੀ ਘਟਨਾ ਨੂੰ ਅੰਜਾਮ ਨਹੀਂ ਦੇ ਸਕਦਾ ਇਹ ਤੇ ਉਹ ਸਿਸਟਮ ਚੱਲਦਾ ਪਿਆ ਵਾ ਜਿਹੜੇ ਪੰਜਾਬ ਦੇ ਵਿੱਚ ਵੀ ਹਿੰਦੂ ਸਿੱਖ ਭਾਈਚਾਰਾ ਵਾ ਉਹ ਖਤਮ ਹੋ ਜੇ ਤੇ ਇਹਨਾਂ ਦੀਆਂ ਭਾਵਨਾਵਾਂ ਨੂੰ ਤੋੜ ਮਰੋੜ ਕੇ ਤੇ ਜਿਹੜੇ ਹਾਲਾਤਾਂ ਦੇ ਵਿੱਚ ਪਹਿਲੇ ਹੀ ਦੀਸ਼ ਉਸ ਹਾਲਾਤਾਂ ਦੇ ਵਿੱਚ ਫਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਬਾ ਸਾਹਿਬ ਦੀ ਬੀਐਸਡੀ ਨੂੰ ਬਿਲਕੁਲ ਨਹੀਂ برداشت ਕੀਤਾ ਜਾਏਗਾ ਪੂਰੇ ਵਰਲਡ ਦੇ ਵਿੱਚ ਬਾਬਾ ਸਾਹਿਬ ਜੀ ਦੀ ਪ੍ਰਤਮਾ ਦੀ ਪੂਜਾ ਕਰਦੇ ਆ ਸਾਡੇ ਭਗਵਾਨਾਂ ਔਰ ਜਿਹੜੀ 26 ਤਰੀਕ ਵਾਲੇ ਦਿਨ ਰਿਪਬਲਿਕ ਡੇ ਤੇ ਤੱਕ ਨਾ ਹੋਈ ਆ ਉਸ ਦਿਨ ਨਕੇਦੀ ਕਰਦੇ ਆਂ ਅਸੀਂ ਪੂਰੇ ਪੰਜਾਬ ਭਰ ਦੀਆਂ ਜਿੰਨੀਆਂ ਸਾਡੀਆਂ ਪੰਜਾਬ ਦੀ ਜੱਥੇਬੰਦੀਆਂ ਵਾਂ ਅਸੀਂ ਉਹਨਾਂ ਦੀ ਕਾਲ ਦੀ ਵੇਟ ਕਰਾਂਗੇ ਜੇਕਰ ਸਾਡੇ ਸਮਾਜ ਵੱਲੋਂ ਪੰਜਾਬ ਦੀ ਜੱਥੇਬੰਦੀਆਂ ਵੱਲੋਂ ਕਾਲ ਆਈ ਕਿ ਸ਼ਹਿਰ ਨੂੰ ਬੰਦ ਕਰਨਾ ਤੇ ਇਸ ਚੀਜ਼ ਤੇ ਵੀ ਬਟਾਲੇ ਵਾਸੀਆਂ ਨੂੰ ਸਹਿਯੋਗ ਕਰਕੇ ਬਟਾਲੇ ਨੂੰ ਬੰਦ ਕਰਨ ਦੀ ਕਾਲ ਕਰਾਂਗੇ ਅੱਜ ਦਾ ਜਿਹੜਾ ਸਾਡਾ ਰੋਸ਼ਮਜਾਰਾ ਸੀ ਸਰਵੇਈ ਕਿ ਪੰਜਾਬ ਪ੍ਰਕਾਰ ਮੁੱਖ ਮੰਤਰੀ ਭਗਵਾਨ ਮੰਦੀਤਾ ਤੇ ਐਸ.ਟੀ.ਡੀ. ਜਾਂਚ ਕਰਵਾਈ ਜਾਏ ਤੇ ਸਖਤ ਸਖਤ ਕਾਰਵਾਈ ਕਰਕੇ ਐਲਾਨ ਤੇ ਜਿਹੜੀ ਬੰਦੀ ਕਾਰਵਾਈ ਕੀਤੀ ਜਾਵੇ ਇਹ ਤਕਰੀਬਨ 1 ਘੰਟੇ ਦਾ ਧਰਨਾਵਾ ਅਸੀਂ ਰੋਲ ਜਾਮ ਕੀਤਾ ਵਾ ਰੋਸ਼ ਮਜਾਰਾ ਉੱਥੇ ਜਿਹੜਾ ਸਾਡਾ ਰੋਸ਼ ਆ ਤੁਹਾਡੇ ਕੋਲ ਇਹੀ ਇੱਕ ਜਰੀਆ ਵਾ ਕਿ ਆਪਣਾ ਜਿਹੜਾ ਸਮਾਜ ਨੂੰ ਇਕੱਠਾ ਕੀਤਾ ਆਪਣੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੂੰ ਇਕੱਠਾ ਕੀਤਾ ਵਾ ਤੇ ਬਟਾਲੇ ਦੇ ਵਿੱਚ ਰੋਸ਼ ਮਜਾਰਾ ਕਰਦੇ ਸੀ ਤੁਹਾਨੂੰ ਲੱਗਦਾ ਉਹਦੇ ਪਿੱਛੇ ਕੀ ਹੈਗਾ ਜਿਹਨੇ ਭੇਜਿਆ ਗਿਆ ਸ਼ਾਇਦ ਉਹ ਪਲਾਂਟ ਆ ਕੋਈ ਏਜੰਸੀਆਂ ਹੋਣ ਜਾਂ ਕਿਤੇ ਕੋਈ ਇਹਦੇ ਵਿੱਚ ਕੋਈ ਕੋਈ ਅਜਿਹੀ ਚੀਜ਼ ਹੋਵੇ ਕਿ ਜਿਹੜਾ ਸਮਾਜ ਦੇ ਵਿੱਚ ਜਿਹੜੇ ਪੜੇ ਪਿਆਰ ਨਾਲ ਲੋਕ ਚੱਲਦੇ ਪਿਆ ਉਹਨਾਂ ਨੂੰ ਚਾਹੇ ਹੀ ਆ ਗਈ ਅਸ਼ਾਂਤੀ ਅਤੇ ਫਾਲੇ ਜਿਹੜੇ ਲੋਕ ਆ ਫੜਦਣ ਤੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋ